ਧੰਨ ਧੰਨ ਗੁੱਗਾ ਜ਼ਾਹਰ ਪੀਰ ਕਮੇਟੀ ਪਿੰਡ ਬੀਣੇਵਾਲ ਵੱਲੋਂ ਕਰਾਇਆ ਗਿਆ ਛਿੰਝ ਮੇਲਾ। ਇਹ ਛਿੰਝ ਮੇਲਾ ਤਿੰਨਾਂ ਪਿੰਡਾਂ ਦੀਆਂ ਪੰਚਾਇਤਾਂ ਬੀਣੇਵਾਲ, ਟਿੱਬੀਆ, ਪਿਪਲੀਵਾਲ ਸਰਪੰਚ ਸੁਭਾਸ਼ ਚੰਦਰ, ਬੀਣੇਵਾਲ ਸਰਪੰਚ ਦਵਿੰਦਰ ਦੇਬੀ ਟਿੱਬੀਆ ਅਤੇ ਸਰਪੰਚ ਸੰਜੇ ਪਿਪਲੀਵਾਲ, ਤਿੰਨਾਂ ਪਿੰਡਾਂ ਦੇ ਲੰਬੜਦਾਰ ਜੈਰਾਮ, ਬਲਵਿੰਦਰ ਸਿੰਘ, ਹਰਪਾਲ ਸਿੰਘ, ਬਲਾਕ ਸੰਮਤੀ ਮੈਂਬਰ ਮੋਹਨ ਲਾਲ, ਤਿਲਕ ਰਾਜ, ਸਚਨ ਧੀਮਾਨ, ਗੁਰਚਰਨ ਆਦਿ ਕਮੇਟੀ ਮੈਂਬਰ ਨੇ ਤੇ ਦਰਸ਼ਕ ਹਾਜ਼ਰ ਸਨ। ਜੇਤੂ ਪਹਿਲਵਾਨ ਦਾ ਦਰਸ਼ਕਾਂ ਨੇ ਖੂਬ ਤਾਲੀਆਂ ਵਜਾ ਕੀਤਾ ਸਵਾਗਤ। ਇੱਕ ਪਹਿਲਵਾਨ ਦੀ ਸਭ ਤੋਂ ਵੱਡੀ ਖੁਰਾਕ ਦਰਸ਼ਕਾਂ ਦੀਆਂ ਤਾਲੀਆਂ ਹੀ ਹੁੰਦੀਆਂ ਨੇ, ਜੋ ਅਗਲੀ ਜੰਗ ਲੜਨ ਲਈ ਹੌਸਲਾ ਅਫਜ਼ਾਈ ਕਰਦੀਆਂ ਨੇ। ਝੰਡੀ ਦੀ ਕੁਸ਼ਤੀ ਬਿੰਦਾ ਬਿਸ਼ਨਪੁਰੀਆ ਨੂੰ ਸੋਨੇ ਦੀ ਮੁੰਦਰੀ ਤੇ ਦੂਜੇ ਨੰਬਰ ਤੇ ਰਹੇ ਸੁਖਚੈਨ ਚੌਂਤਾ ਨੂੰ ਗਿਆਰਾਂ ਹਜ਼ਾਰ ਰੁਪਇਆ ਦੇ ਕੇ ਸਨਮਾਨਿਤ ਕੀਤਾ ਗਿਆ। ਆਓ ਦੇਖਦੇ ਹਾਂ ਬਲਾਚੌਰ ਤੋਂ ਹਰਮੇਲ ਸਹੂੰਗੜਾ ਦੀ ਪੂਰੀ ਰਿਪੋਰਟ। ਸਾਡਾ ਫੇਸਬੁੱਕ ਪੇਜ ਤੇ YouTube channel subscribe ਜ਼ਰੂਰ ਕਰੋ ਜੀ।
ਝਾਟਾ ਗੁਰਪ੍ਰੀਤ ਸਿੰਘ ਅੰਮ੍ਰਿਤਸਰ। ਉਸ ਤੋਂ ਬਾਅਦ ਸੰਜੇ ਬਿਲਾਸਪੁਰ, ਮੁਖਵਿੰਦਰ ਸਿੰਘ ਗੁਰਦਾਸਪੁਰ। ਬਹੁਤ ਪਿੱਛੇ ਜ਼ਿਆਦਾ, ਇੱਧਰ ਆ ਜਾਓ। ਉਧਰ ਕੁਸ਼ਤੀ ਚੱਲ ਰਹੀ ਗੁਲਾਬ ਤੇ ਗੁਰਪ੍ਰੀਤ ਦੇ ਵਿਚਕਾਰ, ਬਹੁਤ ਹੀ ਸ਼ਾਨਦਾਰ ਕੁਸ਼ਤੀ, ਬਹੁਤ ਹੀ ਸ਼ਾਨਦਾਰ ਕੁਸ਼ਤੀ। ਸ਼ਾਬਾਸ਼ ਮੇਰੇ ਨੌਜਵਾਨ ਵੀਰੋ, ਸੱਟ ਚੋਟ ਦਾ ਧਿਆਨ ਰੱਖਣਾ। ਬਹੁਤ ਹੀ ਸ਼ਾਨਦਾਰ ਕੁਸ਼ਤੀ ਹੈ ਗੁਲਾਬ ਤੇ ਗੁਰਪ੍ਰੀਤ ਦੇ ਵਿਚਕਾਰ। ਅਠਾਈਵੀਂ ਕੁਸ਼ਤੀ ਦਾ ਕੋਈ ਚੱਲ ਰਿਹਾ, ਸੋ ਜਿੱਤ ਹਾਰ ਦਾ ਫੈਸਲਾ ਜ਼ਰੂਰ ਕਰਨਾ। ਤੁਹਾਡੇ ਤੇ ਢੋਲਾਂ ਦੇ ਵਿੱਚ ਢੋਲ ਵੀ ਵਜਾਈ ਜਾਓ, ਨਾਲ ਦੀ ਨਾਲ ਡਗੇ ਦੇ ਡਗਾ ਲਾਈ ਜਾਓ, ਬੇ ਜਗ੍ਹਾ ਜਗ੍ਹਾ ਲਾਈ ਜਾਓ। ਛਿੰਝ ਮੇਲਾ, ਛਿੰਝ ਮੇਲਾ, ਛਿੰਝ ਮੇਲਾ।
ਜੀ, ਮੈਂ ਸਰਪੰਚ ਗ੍ਰਾਮ ਪੰਚਾਇਤ ਬੀਣੇਵਾਲ ਅੱਜ ਬੜੀ ਖੁਸ਼ੀ ਨਾਲ ਇਹ ਦੱਸ ਰਿਹਾ ਕਿ ਸਾਡੇ ਪਿੰਡ ਵਿੱਚ ਹਰ ਸਾਲ ਦੀ ਤਰ੍ਹਾਂ ਜੋ ਛਿੰਝ ਮੇਲਾ ਗੁੱਗਾ ਜ਼ਾਹਰ ਪੀਰ ਜੀ ਦਾ ਕਰਾਇਆ ਜਾ ਰਿਹਾ, ਉਹ ਬੜੀ ਸ਼ਾਂਤੀ ਨਾਲ ਅਤੇ ਧੂਮ ਧਾਮ ਨਾਲ ਸੰਪੰਨ ਹੋਣ ਜਾ ਰਿਹਾ। ਉਹਦੇ ਵਿੱਚ ਬਾਹਰੋਂ ਜਿਹੜੀਆਂ ਕੁਸ਼ਤੀਆਂ ਬਹੁਤ ਦੂਰ ਦੁਰਾਡੇ ਤੋਂ ਪਹਿਲਵਾਨ ਆਏ, ਉਹਨਾਂ ਨੇ ਲੋਕਾਂ ਨੇ ਆਨੰਦ ਮਾਣਿਆ ਅਤੇ ਬੜੀ ਇਹ ਜਿਹੜਾ ਸਾਡਾ ਇਹ ਮੇਲਾ ਹੈ, ਸਮੁੱਚੀਆਂ ਸਾਡੇ ਪਿੰਡ ਦੀਆਂ ਤਿੰਨ ਪੰਚਾਇਤਾਂ ਹੈ, ਗ੍ਰਾਮ ਪੰਚਾਇਤ ਬੀਣੇਵਾਲ, ਗ੍ਰਾਮ ਪੰਚਾਇਤ ਟਿੱਬੀਆਂ, ਗ੍ਰਾਮ ਪੰਚਾਇਤ ਪਿਪਲੀਆਂ। ਇਸ ਦੇ ਨਾਲ ਸਾਡੇ ਪਿੰਡ ਦੇ ਵਿੱਚ ਤਿੰਨੇ ਹੀ ਲੰਬੜਦਾਰ ਹਨ ਤੇ ਇਹਨਾਂ ਦੇ ਸਾਰੇ ਸਮੁੱਚੇ ਪਿੰਡਾਂ ਦੇ ਸਹਿਯੋਗ ਨਾਲ, ਸਮੁੱਚੇ ਲੋਕਾਂ ਦੇ ਸਹਿਯੋਗ ਨਾਲ ਅਸੀਂ ਇਹ ਜਿਹੜਾ ਇਹ ਮੇਲਾ ਸੰਪੰਨ ਕਰਾਉਣ ਜਾ ਰਹੇ ਹਾਂ। ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਵਾਸੀਆਂ ਨੇ, ਬਾਹਰੋਂ ਆਏ ਦਰਸ਼ਕਾਂ ਨੇ ਇਸ ਦਾ ਖੂਬ ਆਨੰਦ ਮਾਣਿਆ ਹੋਵੇਗਾ ਅਤੇ ਅਸੀਂ ਪ੍ਰਮਾਤਮਾ ਅੱਗੇ, ਗੁੱਗਾ ਜ਼ਾਹਿਰ ਪੀਰ ਅੱਗੇ ਬੇਨਤੀ ਕਰਦੇ ਹਾਂ ਕਿ ਸਾਡੇ ਪਿੰਡ ਦੇ ਵਿੱਚ ਇਸੇ ਤਰ੍ਹਾਂ ਹੀ ਮੇਲੇ ਹੁੰਦੇ ਰਹਿਣ, ਲੋਕ ਖੁਸ਼ੀਆਂ ਮਨਾਉਂਦੇ ਰਹਿਣ ਅਤੇ ਪ੍ਰਮਾਤਮਾ ਸਾਡੇ ਪਿੰਡ ਨੂੰ, ਸਮੁੱਚੀ ਮਾਨਵਤਾ ਨੂੰ, ਸਮੁੱਚੇ ਸਮਾਜ ਨੂੰ ਤੰਦਰੁਸਤੀ ਬਖਸ਼ੇ। ਜੈ ਹਿੰਦ, ਜੈ।
ਅੱਜ ਸ਼ਹੀਦ ਬਲਦੇਵ ਰਾਜ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਗਰਾਊਂਡ ਦੇ ਵਿੱਚ ਗੁੱਗਾ ਜ਼ਾਹਰ ਪੀਰ ਜੀ ਦੀ ਯਾਦ ਵਿੱਚ ਜੋ ਪੁਰਾਤਨੀ ਮਰਿਆਦਾ ਦੇ ਅਨੁਸਾਰ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ, ਉਸ ਦੇ ਵਿੱਚ ਸਾਡੇ ਬੀਣੇਵਾਲ ਤੋਂ ਸਰਪੰਚ ਸ਼੍ਰੀ ਸੁਭਾਸ਼ ਚੰਦਰ ਜੀ ਤੇ ਪਿਪਲੀਵਾਲ ਤੋਂ ਸਰਪੰਚ ਸ਼੍ਰੀ ਸੰਜੇ ਜੀ ਤੇ ਟਿੱਬੀਆਂ ਤੋਂ ਸਰਪੰਚ ਸ਼੍ਰੀ ਦਵਿੰਦਰ ਸਿੰਘ ਦੇਬੀ ਜੀ, ਇਸੇ ਤਰ੍ਹਾਂ ਲੰਬੜਦਾਰ ਬਲਵਿੰਦਰ ਸਿੰਘ ਜੀ, ਜੈ ਰਾਮ ਜੀ ਤੇ ਨਾਲ ਪੰਚਾਇਤ ਮੈਂਬਰ ਤੇ ਸਮੂਹ ਨਗਰ ਦੇ ਸਹਿਯੋਗ ਦੇ ਨਾਲ ਇਹ ਛਿੰਝ ਮੇਲਾ ਕਰਵਾਇਆ ਜਾ ਰਿਹਾ ਹੈ। ਤੇ ਜਿਹੜੇ ਵੀ ਲੋਕ ਇਸ ਪਿੰਡ ਦੇ ਤੇ ਪਿੰਡ ਤੋਂ ਬਾਹਰ ਜਿਹੜੇ ਮੇਰੇ ਸੱਜਣ, ਮੇਰੇ ਵੀਰ ਆਏ ਨੇ, ਉਹਨਾਂ ਦਾ ਬਹੁਤ ਹੀ ਬਹੁਤ ਪੰਚਾਇਤਾਂ ਵੱਲੋਂ, ਤਿੰਨੇ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ। ਤੇ ਇਹ ਜਿਹੜਾ ਛਿੰਝ ਮੇਲਾ ਹੈ, ਪੁਰਾਤਨ ਮਰਿਆਦਾ ਅਨੁਸਾਰ ਗੁੱਗਾ ਜ਼ਾਹਰ ਪੀਰ ਜੀ ਦੀ ਸਮਰਪਿਤ ਇਹ ਮੇਲਾ ਲੱਗਦਾ ਹੈ ਤੇ ਇਹਦਾ ਸਭ ਤੋਂ ਵੱਡਾ ਸੰਦੇਸ਼ ਇਹ ਹੈ ਕਿ ਸਾਰੇ ਅਸੀਂ ਇਕਜੁੱਟ ਹਾਂ ਤੇ ਸਾਰਿਆਂ ਨੂੰ ਨਸ਼ੇ ਤੋਂ ਰਹਿਤ ਜਿਹੜਾ ਸਮਾਜ ਦੀ ਸਿਰਜਣਾ ਕਰਨੀ ਚਾਹੀਦੀ ਹੈ। ਤੇ ਸਾਡੇ ਜਿਹੜੇ ਦਰਜੇ ਬਦਰਜੇ ਜਿਹੜੇ ਬਾਹਰ ਤੋਂ ਵੀ ਕੋਈ ਪੰਚ ਸਾਹਿਬਾਨ, ਸਰਪੰਚ ਸਾਹਿਬਾਨ ਆਏ ਹੈ ਜਾਂ ਹੋਰ ਸੰਗਤ ਆਈ ਹੈ, ਅਸੀਂ ਹੱਥ ਜੋੜ ਕੇ ਗ੍ਰਾਮ ਪੰਚਾਇਤ ਬੀਣੇਵਾਲ, ਗ੍ਰਾਮ ਪੰਚਾਇਤ ਟਿੱਬੀਆਂ, ਗ੍ਰਾਮ ਪੰਚਾਇਤ ਪਿਪਲੀਵਾਲ ਵੱਲੋਂ ਬਹੁਤ ਹੀ ਬਹੁਤ ਧੰਨਵਾਦ ਕਰਦੇ ਹਾਂ ਤੇ ਸਾਰਿਆਂ ਨੂੰ ਅੱਜ ਦੇ ਛਿੰਝ ਮੇਲੇ ਦੀ ਮੁਬਾਰਕ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰਾਣਾ ਓਮ ਪ੍ਰਕਾਸ਼ ਜੀ,
ਸੁਪੁੱਤਰ ਸ਼੍ਰੀ ਪੀਟੀਆਈ ਮਾਸਟਰ ਜੀ ਪ੍ਰਦੁਮਨ ਪ੍ਰਦੁਮਨ ਰਾਣਾ ਜੀ, ਉਹਨਾਂ ਵੱਲੋਂ ਅੱਜ ਦੇ ਇਸ ਗੁੱਗਾ ਯਾਰ ਪੀਰ ਜੀ ਦੇ ਛਿੰਝ ਸਮਾਗਮ ਦੇ ਵਿੱਚ ਆਪਣੇ ਵੱਲੋਂ ਇੱਕ ਜਿਹੜੀ ਸੋਨੇ ਦੀ ਮੁੰਦੀ ਤੇ ਪੰਜ ਹਜ਼ਾਰ ਰੁਪਈਆ ਜੋ ਕਿ ਪੰਚਾਇਤ ਨੂੰ ਭੇਟ ਕੀਤੀ ਗਈ ਹੈ,
ਬਹੁਤ ਹੀ ਸ਼ਾਨਦਾਰ ਕੁਸ਼ਤੀ। ਆ ਜਾਓ। ਛੋਟੀ ਸੋਤਾ ਮਨ ਮਨਚੋਤਾ ਜਲਦੀ ਜਲਦੀ ਖਾੜੇ ਦੇ ਵਿੱਚ
ਰੋਮੀ, ਜੋ ਕਿ
ਇਹ ਪੰਚਾਇਤ ਨੂੰ ਦੇ ਰਹੇ ਆ
ਜੋ ਕਿ ਇੱਕ ਮੁੰਦੀ ਤੇ ਪੰਜ ਹਜ਼ਾਰ ਰੁਪਈਆ ਰਾਣਾ ਓਮ ਰਾਣਾ ਓਮ ਪ੍ਰਕਾਸ਼ ਜੀ ਇਕਵੰਜਾ ਸੌ ਰੁਪਈਆ ਇੱਕ ਮੁੰਦੀ ਜੋ ਕਿ ਪੰਚਾਇਤ ਨੂੰ ਭੇਟ ਕਰ ਰਹੇ ਹੈ।
ਪੂਜਾ ਤੋਂ।
ਪੰਚਾਇਤ ਦੀ ਮਰਜ਼ੀ ਹੋਊਗੀ ਕਿ ਉਹ ਕਿਹੜੇ ਕੋਲ ਨੂੰ ਦੇਣੀ ਹੈ, ਉਹਨਾਂ ਨੂੰ ਸਪੁਰਦ ਕਰ ਰਹੇ ਆ ਅੱਜ ਦੇ ਇਸ ਗੁੱਗਾ ਯਾਰ ਪੀਰ ਜੀ ਦੇ ਛਿੰਝ ਸਮਾਗਮ ਦੇ ਵਿੱਚ ਰਾਣਾ ਓਮ ਪ੍ਰਕਾਸ਼ ਜੀ, ਸੁਪੁੱਤਰ ਪੀਟੀਆਈ ਮਾਸਟਰ ਪ੍ਰਦੁਮਨ ਰਾਣਾ ਜੀ, ਜਿਨ੍ਹਾਂ ਦਾ ਰੋਮੀ, ਜਿਹਨਾਂ ਨੂੰ ਪਿਆਰ ਦੇ ਨਾਲ ਰੋਮੀ ਜੀ ਕਿਹਾ ਜਾਂਦਾ ਹੈ, ਓਮੀ ਓਮੀ ਜੀ ਕਿਹਾ ਜਾਂਦਾ ਹੈ ਤੇ ਪੋਮੀ ਜੀ, ਤੇ ਜਿਨ੍ਹਾਂ ਨੇ ਆਪਣੀ ਨੇਕ ਕਮਾਈ ਦੇ ਵਿੱਚੋਂ ਗੁੱਗਾ ਯਾਰ ਪੀਰ ਜੀ ਦੇ ਇਸ ਛਿੰਝ ਸਮਾਗਮ ਦੇ ਵਿੱਚ ਸੇਵਾ ਕੀਤੀ ਹੈ। ਇਹਨਾਂ ਦਾ ਬੀਣੇਵਾਲ ਦੀ ਪੰਚਾਇਤ ਵੱਲੋਂ, ਪਿਪਲੀਵਾਲ ਦੀ, ਟਿੱਬੀਆਂ ਦੀ ਪੰਚਾਇਤ ਵੱਲੋਂ ਬਹੁਤ ਹੀ ਬਹੁਤ ਹੀ ਧੰਨਵਾਦ।